ਕਾਂਗਰਸ ਦੀ ਪੁਰਾਣੀ ਆਦਤ ਆ ਵੀ ਉਹ ਗੜਬੜ ਕਰਾ ਕੇ ਲੋਕਾਂ ਨੂੰ ਡਰਾ ਕੇ ਵੋਟਾਂ ਲੈਣੀਆਂ ਚਾਹੁੰਦੇ ਆ। ਪੰਜਾਬ ਦੇ ਲੋਕ ਹੁਣ ਬਹੁਤ ਚੰਗੀ ਤਰ੍ਹਾਂ ਉਹਨੂੰ ਸਮਝ ਚੁੱਕੇ ਆ ਕਿ ਇਹਨਾਂ ਦੀ ਦੇਣ ਹੀ ਲੰਗੜਾ ਪੰਜਾਬੀ ਸੂਬਾ ਸੀ, ਇਹਨਾਂ ਦੀ ਦੇਣ ਹੀ ਦਰਬਾਰ ਸਾਹਿਬ ਦਾ ਅਟੈਕ ਸੀ, ਇਹਨਾਂ ਦੀ ਦੇਣ ਹੀ ਦਿੱਲੀ ਦੇ ਦੰਗੇ ਸੀ।
ਬਿਕਰਮ ਸਿੰਘ ਮਜੀਠੀਆ ਤੇ ਕਾਰਵਾਈ ਹੋ ਰਹੀ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਬਿਲਕੁਲ ਝੂਠ ਹੈ ਜੀ। ਮੇਰਾ ਖਿਆਲ ਦਸ ਬਾਰਾਂ ਸਾਲ ਪੁਰਾਣਾ ਕੋਈ ਕੇਸ ਆ, ਉਸ ਥਾਣੇ ਦੇ ਵਿੱਚ ਅੱਗੇ ਇੱਕ ਐਫ ਆਈ ਆਰ ਹੋਈ ਹੋਈ ਆ, ਦੂਜੀ ਕਦੀ ਐਫ ਆਈ ਆਰ ਨਹੀਂ। ਤਿੰਨ ਸੀਟਾਂ ਬਦਲ ਗਈਆਂ, ਤਿੰਨ ਐਸ ਡੀ ਜੀ ਪੀ ਬਦਲ ਗਏ। ਆਹ ਜਿਹੜਾ ਹੋਣ ਵਾਲਾ ਡੀ ਜੀ ਪੀ, ਇਹਦੀ ਮੇਰੇ ਖਿਆਲ ਮਨਿਆਦ ਹੀ ਤਿੰਨ ਚਾਰ ਮਹੀਨੇ ਆ, ਇਲੈਕਸ਼ਨ ਤੋਂ ਬਾਅਦ ਇਹਨੇ ਰਿਟਾਇਰ ਹੋ ਜਾਣਾ। ਇਸ ਕਰਕੇ ਕੋਈ ਬੰਦਾ ਸਾਹਸ ਨਹੀਂ ਕਰਦਾ। ਜਿਹਨੂੰ ਉਹ ਡਿਊਟੀ ਦਿੰਦੇ ਸੀ, ਕੋਈ ਛੁੱਟੀ 'ਤੇ ਚੱਲ ਜਾਂਦਾ ਸੀ, ਕੋਈ ਬਿਮਾਰੀ ਦਾ ਬਹਾਨਾ ਲਾ ਲੈਂਦਾ ਸੀ। ਉਸ ਉਹਨਾਂ ਨੂੰ ਪਤਾ ਵੀ ਝੂਠਾ ਕੇਸ ਜਿਹੜਾ ਅੱਜ ਕੀਤਾ ਅਤੇ ਕੱਲ੍ਹ ਨੂੰ ਜਿਹਨੇ ਕੇਸ ਬਣਾਇਆ ਉਹਦੇ 'ਤੇ ਵੀ ਐਕਸ਼ਨ ਆਉਣਾ ਵਾ।
ਇਹ ਤਾਂ ਜਿਹੜੀ ਬੇਅਦਬੀਆਂ ਹੋ ਰਹੀਆਂ ਨੇ ਲਗਾਤਾਰ, ਉਹਨਾਂ ਦਾ ਕੀ ਕਹੋਗੇ?
ਉਹ ਦੇਖੋ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਜੀ। ਤੁਸੀਂ ਦਰਬਾਰ ਸਾਹਿਬ ਦੇ ਵਿੱਚ ਵੇਖੋ ਕੀ ਉਹਨਾਂ ਕਰ ਦਿੱਤਾ। ਕੱਲ੍ਹ ਉੱਥੇ ਲੁਧਿਆਣੇ ਦੇ ਵਿੱਚ ਬੰਬ ਬਲਾਸਟ ਹੋ ਗਿਆ। ਮੈਨੂੰ ਜਾਪਦਾ ਹੈ ਇੱਕ ਸਰਕਾਰ ਦੀ ਨਲਾਇਕੀ ਆ, ਪੁਲਿਸ ਦੇ ਵਿੱਚ ਅਤੇ ਇੰਟੈਲੀਜੈਂਸ ਏਜੰਸੀਆਂ 'ਚ ਆਪਸ ਕੋਈ ਤਾਲਮੇਲ ਨਹੀਂ ਜਾਪਦਾ। ਜੋ ਬਰਗਾੜੀ ਵਾਲਾ ਵੀ ਸੀ, ਉਹ ਵੀ ਮੈਂ ਸਮਝਦਾ ਕਿ ਜੇ ਇਹਨਾਂ ਦੀ ਸ਼ਰਾਰਤ ਨਾ ਹੁੰਦੀ ਤਾਂ ਪੰਜ ਸਾਲ ਦੀ ਸਰਕਾਰ ਸੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਲਿਆਉਂਦੇ।
ਤੁਸੀਂ ਦੇਖ ਰਹੇ ਹੋ Live Tej Channel. ਇਸ ਟਾਈਮ ਸਾਡੇ ਨਾਲ ਹਨ ਬਟਾਲਾ ਤੋਂ ShiromaniAkaliDal ਤੇ ਬਸਪਾ ਦੇ ਉਮੀਦਵਾਰ ਜਥੇਦਾਰ Sucha Singh Chhotepur, ਅੱਜ ਕਲਾਨੌਰ ਪਹੁੰਚੇ ਹਨ। ਹਾਂਜੀ ਸਰ ਜੀ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸਰ?
ਅੱਜ ਦੀ ਮੀਟਿੰਗ ਦਾ ਏਜੰਡਾ ਕੇਵਲ ਇਹ ਸੀ, ਅੱਜ ਇੱਕ ਪਾਸੇ ਤਾਂ ਸਾਡੇ ਮਜੀਠਾ ਸਾਹਿਬ 'ਤੇ ਕੇਸ ਜਿਹੜਾ ਝੂਠਾ ਬਣਾਇਆ, ਉਹਦੇ ਵਾਸਤੇ ਅਸੀਂ ਧਰਨਿਆਂ 'ਤੇ ਸੀ, ਉੱਥੋਂ ਨਿਕਲਦਿਆਂ ਬਹੁਤ ਟਾਈਮ ਲੱਗ ਗਿਆ। ਤਾਂ ਦੂਜਾ ਇਹ ਸੀਗਾ ਕਿ ਸਾਡਾ ਛੋਟਾ ਵੀਰ ਰਵੀ ਕਰਨ ਜੀ ਇੱਥੋਂ ਇਲੈਕਸ਼ਨ ਲੜ ਰਹੇ ਨੇ। ਮੈਂ ਕਿਉਂਕਿ ਇਸ ਹਲਕੇ ਤੋਂ ਪਹਿਲਾਂ ਇਲੈਕਸ਼ਨ ਲੜਦਾ ਰਿਹਾ, ਤਾਂ ਮੈਂ ਚਾਹੁੰਦਾ ਸੀ ਵੀ ਜਿਹੜੇ ਅੱਸੀ ਨੱਬੇ ਪਿੰਡ ਆਪਣੇ ਹੈਗੇ ਆ ਪੁਰਾਣੇ, ਉਹ ਇੱਕ ਵਾਰੀ ਸਾਰੇ ਬੰਦੇ ਇਹਨਾਂ ਦੇ ਰੂਬਰੂ ਹੋ ਜਾਣ। ਤੇ ਉਹਨਾਂ 'ਚੋਂ ਬਹੁਤੇ ਬੰਦੇ ਆਏ, ਮੈਨੂੰ ਫਿਰ ਵੀ ਆਉਣਾ ਪਿਆ, ਮੈਂ ਫਿਰ ਵੀ ਆਵਾਂਗਾ। ਅਤੇ ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਹੋ ਗਈ ਆ ਤੇ ਮੇਰਾ ਇਸ ਇਲਾਕੇ ਨਾਲ ਤੁਹਾਨੂੰ ਪਤਾ ਸਾਰਿਆਂ ਨਾਲ ਤੁਹਾਡੇ ਨਾਲ ਪਿਆਰ ਸੀਗਾ ਬਹੁਤ, ਲੋਕ ਮੈਨੂੰ ਆਜ਼ਾਦ ਵੀ ਜਿਤਾਉਂਦੇ ਰਹੇ, ਪਾਰਟੀ ਵੱਲੋਂ ਵੀ ਜਿਤਾਉਂਦੇ ਰਹੇ। ਤਾਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਨ ਆਇਆ ਸੀ ਵੀ ਰਵੀ ਕਰਨ ਸਾਡਾ ਹੀ ਰੂਪ ਆ ਅਤੇ ਮੇਰੇ ਨਾਲੋਂ ਵੱਧ ਤੁਹਾਡੀ ਇਮਾਨਦਾਰੀ ਦੇ ਨਾਲ ਸੇਵਾ ਕਰੂਗਾ, ਇਹਦਾ ਤੁਸੀਂ ਸਾਥ ਦਿਓ। ਇਹ ਨੌਜਵਾਨ ਆ, ਤੁਹਾਡੇ ਦੁੱਖ ਸੁੱਖ 'ਚ ਭਾਈਵਾਲ ਹੋਊਗਾ, ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦਊਗਾ ਅਤੇ ਤੁਹਾਡੇ ਇਲਾਕੇ ਦੀ ਰੱਜ ਕੇ ਡਿਵੈਲਪਮੈਂਟ ਵੀ ਕਰੂਗਾ, ਸਭ ਧਰਮਾਂ ਦਾ ਸਤਿਕਾਰ ਕਰੇਗਾ।
ਇਹ ਤਾਂ ਜਿਹੜੀ ਬੇਅਦਬੀਆਂ ਹੋ ਰਹੀਆਂ ਨੇ ਲਗਾਤਾਰ, ਉਹਨਾਂ ਦਾ ਕੀ ਕਹੋਗੇ?
ਉਹ ਦੇਖੋ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਜੀ। ਤੁਸੀਂ ਦਰਬਾਰ ਸਾਹਿਬ ਦੇ ਵਿੱਚ ਵੇਖੋ ਕੀ ਉਹਨਾਂ ਕਰ ਦਿੱਤਾ। ਕੱਲ੍ਹ ਉੱਥੇ ਲੁਧਿਆਣੇ ਦੇ ਵਿੱਚ ਬੰਬ ਬਲਾਸਟ ਹੋ ਗਿਆ। ਮੈਨੂੰ ਜਾਪਦਾ ਹੈ ਇੱਕ ਸਰਕਾਰ ਦੀ ਨਲਾਇਕੀ ਆ, ਪੁਲਿਸ ਦੇ ਵਿੱਚ ਅਤੇ ਇੰਟੈਲੀਜੈਂਸ ਏਜੰਸੀਆਂ 'ਚ ਆਪਸ ਕੋਈ ਤਾਲਮੇਲ ਨਹੀਂ ਜਾਪਦਾ। ਕਦੇ ਰੋਜ਼ ਡਰੋਨ ਆਈ ਜਾਂਦੇ ਆ, ਡਰਾਈ ਜਾਂਦੇ ਆ ਪੰਜਾਬ ਦੇ ਲੋਕਾਂ ਨੂੰ। ਅਸਲ 'ਚ ਚਾਹੁੰਦੇ ਆ ਵੀ ਕਿਸੇ ਤਰ੍ਹਾਂ ਇਲੈਕਸ਼ਨ ਪੋਸਟਪੋਨ ਹੋਵੇ, ਕਿਉਂਕਿ ਕਾਂਗਰਸ ਨੂੰ ਸਮਝ ਆ ਗਈ ਆ ਕਿ ਜਿਹੜਾ ਪੱਤਾ ਉਹ ਖੇਡਣਾ ਚਾਹੁੰਦੇ ਸੀ ਨਾ ਵੀ ਕੈਪਟਨ ਨੂੰ ਗਾਲਾਂ ਕੱਢ ਕੇ ਖਰਾ ਸਿੱਧੂ ਦੁਬਾਰਾ ਆ ਜਾਊਗਾ, ਲੋਕ ਸਮਝ ਚੁੱਕੇ ਆ। ਜਿਸ ਤਰ੍ਹਾਂ ਅਕਾਲੀ ਦਲ ਦੇ ਪ੍ਰਧਾਨ ਦੇ ਇਕੱਠ ਹੋ ਰਹੇ ਆ, ਉਹਦੇ ਤੋਂ ਉਹਨਾਂ ਨੂੰ ਇੰਟੈਲੀਜੈਂਸ ਨੂੰ ਰਿਪੋਰਟਾਂ ਪਹੁੰਚੀਆਂ ਵੀ ਤੁਹਾਡਾ ਕੰਮ ਮੁੱਕ ਗਿਆ। ਇਸ ਕਰਕੇ ਉਹ ਆਨੇ ਬਹਾਨੇ ਕੋਈ ਨਾ ਕੋਈ ਗੜਬੜ ਕਰਾਉਣੀ ਚਾਹੁੰਦੇ ਆ ਪੰਜਾਬ 'ਚ, ਕਿਉਂਕਿ ਕਾਂਗਰਸ ਦੀ ਪੁਰਾਣੀ ਆਦਤ ਆ।
ਵੀ ਉਹ ਗੜਬੜ ਕਰਾ ਕੇ ਲੋਕਾਂ ਨੂੰ ਡਰਾ ਕੇ ਵੋਟਾਂ ਲੈਣੀਆਂ ਚਾਹੁੰਦੇ ਆ। ਪੰਜਾਬ ਦੇ ਲੋਕ ਹੁਣ ਬਹੁਤ ਚੰਗੀ ਤਰ੍ਹਾਂ ਉਹਨੂੰ ਸਮਝ ਚੁੱਕੇ ਆ ਕਿ ਇਹਨਾਂ ਦੀ ਦੇਣ ਹੀ ਲੰਗੜਾ ਪੰਜਾਬੀ ਸੂਬਾ ਸੀ, ਇਹਨਾਂ ਦੀ ਦੇਣ ਹੀ ਦਰਬਾਰ ਸਾਹਿਬ ਦਾ ਅਟੈਕ ਸੀ, ਇਹਨਾਂ ਦੀ ਦੇਣ ਹੀ ਦਿੱਲੀ ਦੇ ਦੰਗੇ ਸੀ। ਇਹ ਇਹ ਸਾਰਾ ਕੁਝ ਇਹਨਾਂ ਨੇ ਕੀਤਾ, ਇਸ ਕਰਕੇ ਲੋਕ ਇਹਨਾਂ ਨੂੰ ਕਦੀ ਮੂੰਹ ਨਹੀਂ ਲਾਉਣਗੇ। ਜੋ ਬਰਗਾੜੀ ਵਾਲਾ ਵੀ ਸੀ, ਉਹ ਵੀ ਮੈਂ ਸਮਝਦਾ ਕਿ ਜੇ ਇਹਨਾਂ ਦੀ ਸ਼ਰਾਰਤ ਨਾ ਹੁੰਦੀ ਤਾਂ ਪੰਜ ਸਾਲ ਦੀ ਸਰਕਾਰ ਸੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਲਿਆਉਂਦੇ। ਇਹ ਕੱਲ੍ਹ ਨੂੰ ਅਸੀਂ ਇਹਨਾਂ ਦੀ ਇਨਕੁਆਇਰੀ ਕਰਾਵਾਂਗੇ ਆਣ ਕੇ ਵੀ ਕਿਹਨੇ ਕੀਤਾ ਵਾ, ਉਹ ਜਿਹੜਾ ਬੰਦਾ ਉਹਦੇ ਵਿੱਚ ਹੋਊਗਾ, ਜੇ ਇਹ ਹੋਣਗੇ ਜਿਹਨਾਂ ਡਿਲੇ ਕੀਤਾ ਤਾਂ ਫਿਰ ਇਹਨਾਂ 'ਤੇ ਵੀ ਐਕਸ਼ਨ ਲਿਆ ਜਾਊਗਾ।
ਬਿਕਰਮ ਸਿੰਘ ਮਜੀਠੀਆ ਤੇ ਕਾਰਵਾਈ ਹੋ ਰਹੀ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਬਿਲਕੁਲ ਝੂਠ ਹੈ ਜੀ। ਮੇਰਾ ਖਿਆਲ ਦਸ ਬਾਰਾਂ ਸਾਲ ਪੁਰਾਣਾ ਕੋਈ ਕੇਸ ਆ, ਉਸ ਥਾਣੇ ਦੇ ਵਿੱਚ ਅੱਗੇ ਇੱਕ ਐਫ ਆਈ ਆਰ ਹੋਈ ਹੋਈ ਆ, ਦੂਜੀ ਕਦੀ ਐਫ ਆਈ ਆਰ ਨਹੀਂ। ਤਿੰਨ ਸੀਟਾਂ ਬਦਲ ਗਈਆਂ, ਤਿੰਨ ਐਸ ਡੀ ਜੀ ਪੀ ਬਦਲ ਗਏ। ਆਹ ਜਿਹੜਾ ਹੋਣ ਵਾਲਾ ਡੀ ਜੀ ਪੀ, ਇਹਦੀ ਮੇਰੇ ਖਿਆਲ ਮਨਿਆਦ ਹੀ ਤਿੰਨ ਚਾਰ ਮਹੀਨੇ ਆ, ਇਲੈਕਸ਼ਨ ਤੋਂ ਬਾਅਦ ਇਹਨੇ ਰਿਟਾਇਰ ਹੋ ਜਾਣਾ। ਇਸ ਕਰਕੇ ਕੋਈ ਬੰਦਾ ਸਾਹਸ ਨਹੀਂ ਕਰਦਾ। ਜਿਹਨੂੰ ਉਹ ਡਿਊਟੀ ਦਿੰਦੇ ਸੀ, ਕੋਈ ਛੁੱਟੀ 'ਤੇ ਚੱਲ ਜਾਂਦਾ ਸੀ, ਕੋਈ ਬਿਮਾਰੀ ਦਾ ਬਹਾਨਾ ਲਾ ਲੈਂਦਾ ਸੀ। ਉਸ ਉਹਨਾਂ ਨੂੰ ਪਤਾ ਵੀ ਝੂਠਾ ਕੇਸ ਜਿਹੜਾ ਅੱਜ ਕੀਤਾ ਅਤੇ ਕੱਲ੍ਹ ਨੂੰ ਜਿਹਨੇ ਕੇਸ ਬਣਾਇਆ ਉਹਦੇ 'ਤੇ ਵੀ ਐਕਸ਼ਨ ਆਉਣਾ ਵਾ ਅਤੇ ਉਹਨਾਂ ਦੀ ਜ਼ਮਾਨਤ ਹੁਣ ਲੱਗੀ ਹੋਈ ਆ। ਮੈਨੂੰ ਪੂਰਨ ਆਸ ਹੈ ਕਿ ਜੁਡੀਸ਼ਰੀ 'ਤੇ ਸਾਡਾ ਪੂਰਾ ਫੇਥ ਹੈ ਕਿ ਉਹਨਾਂ ਦੇ ਝੂਠਾ ਕੇਸ ਬਣਾਇਆ ਉਹ 'ਤੇ ਉਹਨਾਂ ਨੂੰ ਜ਼ਮਾਨਤ ਵੀ ਮਿਲੂਗੀ। ਔਰ ਸਾਰਾ ਪੰਜਾਬ ਜਿਹੜਾ ਉਹ ਇਸ ਜਾਤੀ ਦੇ ਵਿਰੁੱਧ ਅੱਜ ਖੜ੍ਹਾ ਹੋਇਆ, ਸਾਰੇ ਪੰਜਾਬ 'ਚ ਧਰਨੇ ਅੱਜ ਲੱਗੇ ਆ। ਜੇ ਬੰਦੇ ਨਾ ਬਣੇ, ਅਸੀਂ ਤਾਂ ਜੇਲ੍ਹਾਂ 'ਚ ਜਾਣ ਦੇ ਪੰਜਾਬ ਦੇ ਹੱਕਾਂ ਵਾਸਤੇ ਕਈ ਵਾਰੀ ਜੇਲ੍ਹਾਂ 'ਚ ਗਏ ਆ, ਪਰ ਜੇ ਕਾਂਗਰਸੀਆਂ ਨੂੰ ਜਾਣਾ ਪਿਆ ਨਾ ਤੇ ਖੁਰ ਜਾਣਗੇ ਉੱਥੇ, ਜਿੱਦਾਂ ਬਰਫ਼ ਖੁਰਦੀ ਆ ਗਰਮੀ ਦੇ ਵਿੱਚ।
ਸਾਡੇ ਨਾਲ ਮੌਜੂਦ ਨੇ ਹਲਕਾ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ। ਸਰ, ਅੱਜ ਦੇ ਇੱਕ ਪ੍ਰੋਗਰਾਮ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਧੰਨਵਾਦ ਕਰਦਾ ਸਾਡੇ ਬਜ਼ੁਰਗ, ਮੇਰੇ ਪਿਤਾ ਸਮਾਨ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ, ਜਿਨ੍ਹਾਂ ਦਾ ਇਹ ਪੁਰਾਣਾ ਹਲਕਾ ਸੀ ਇਹ ਡੇਰਾ ਬਾਬਾ ਨਾਨਕ, ਤੇ ਅੱਜ ਉਹ ਆਪਣੇ ਪੁੱਤਰ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਆਏ ਨੇ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਅੱਜ ਉਹਨਾਂ ਨੇ ਵੱਡਾ ਇਕੱਠ ਕਰਕੇ ਤੇ ਸਾਰਿਆਂ ਨੂੰ, ਮੇਰੇ ਜਿਹੜੇ ਮੇਰੇ ਸਾਥੀ ਨੇ, ਜਿਹੜੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਿਹੜੀਆਂ ਬਾਹਾਂ ਬਣਨੀਆਂ ਨੇ, ਤੇ ਮੇਰੀ ਬਾਂਹ ਉਹਨਾਂ ਨੂੰ ਫੜਾਈ ਆ, ਤੇ ਮੈਂ ਆਪਣੇ ਬਜ਼ੁਰਗਾਂ ਦਾ ਹਮੇਸ਼ਾ ਹੀ ਰਿਣੀ ਰਿਹਾ ਤੇ ਧੰਨਵਾਦ ਕਰਦਾ।
ਚੰਨੀ ਨੂੰ ਲਾ ਦਈਏ, ਕਿਸੇ ਹੋਰ ਦੇ ਨਾਲ ਤੇ ਠੱਗੀ ਵੱਜੇ ਨਹੀਂ ਵੱਜਣੀ। ਹੁਣ ਪੰਜਾਬ ਦੇ ਲੋਕ ਸਮਝ ਚੁੱਕੇ ਆ। ਇਸ ਕਰਕੇ ਮੇਰੇ ਵੀਰੋ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਇੱਕ ਇੱਕ ਵੋਟ ਜਾਤਾਂ ਪਾਤਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਰਵੀਕਰਨ ਕਾਹਲੋਂ ਜੀ ਨੂੰ ਪਾਓ ਤੇ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਜਿੰਨੀ ਆਸਥਾ ਸਾਡੀ ਗੁਰਦੁਆਰੇ 'ਚ ਹੈ, ਉਨੀ ਮੰਦਿਰ 'ਚ ਹੈ, ਉਨੀ ਗਿਰਜੇ 'ਚ ਹੈ, ਉਨੀ ਧਰਮਸ਼ਾਲਾ 'ਚ ਹੈ।
ਹਾਂਜੀ ਭਾਅ ਜੀ। ਹਾਂਜੀ ਭਾਅ ਜੀ।
ਹਰ ਧਰਮ ਦਾ ਉਹਨਾਂ ਅਸੀਂ ਸਾਰੇ ਲੋਕਾਂ ਨੂੰ ਸਤਿਕਾਰ ਕਰਦੇ ਹਾਂ।
ਹੈਲੋ, ਹਾਂਜੀ ਭਾਅ ਜੀ, ਹਾਂਜੀ।
ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਵਿਦੇਸ਼ੀ ਤਾਕਤਾਂ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ। ਤੁਸੀਂ ਸਰਹੱਦ ਤੇ ਬੈਠੇ ਹੋ, ਰੋਜ਼ ਡਰੋਨ ਆਉਂਦੇ ਆ।
ਕਿੰਨੇ ਸੈਕਿੰਡ ਜੀ ਭਾਅ ਜੀ?
ਆ ਦਰਬਾਰ ਸਾਹਿਬ 'ਚ ਕੀ ਹੋਇਆ?
ਠੀਕ ਭਾਅ ਜੀ, ਮੈਂ ਛੋਟੇਪੁਰ ਸਾਹਿਬ ਬੋਲਣ ਡਿਆ
ਸਰਕਾਰ ਨਾਂ ਦੀ ਕੋਈ ਚੀਜ਼ ਹੈ ਇੱਥੇ? ਕੱਲ੍ਹ ਲੁਧਿਆਣੇ 'ਚ ਕੀ ਹੋਇਆ?
ਅੱਗੋਂ ਤੋਂ ਠੀਕ ਭਾਅ ਜੀ।
ਇਹਨਾਂ ਦੀ ਕੋਸ਼ਿਸ਼ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਲੈਕਸ਼ਨ ਜਿਹੜੀ ਹੈ ਡਿਲੇ ਕੀਤੀ ਜਾਵੇ।